ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ JS ਕਾਲੇਕੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਜਿਹੜੇ ਤੁਸੀਂ ਮੇਰੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਹੋਗੇ, ਲਾਈਕ ਤੇ ਸ਼ੇਅਰ ਕਰਦੇ ਹੋ ਵੀਡੀਓ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਫੋਲੋ ਕੀਤਾ ਹੋਇਆ ਹੈਗਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅੱਜ ਇੱਕ ਨਵੇਂ ਮੋਟਰਸਾਈਕਲ ਦੀ ਵੀਡੀਓ ਤੁਹਾਡੇ ਨਾਲ ਫੇਰ ਸ਼ੇਅਰ ਕਰ ਰਿਹਾ ਜੀ। ਫੇਰ ਲੈ ਕੇ ਆਇਆ ਇੱਕ ਨਵਾਂ ਮੋਟਰਸਾਈਕਲ ਡਿਸਕਵਰ। ਡਿਸਕਵਰ ਮੋਟਰਸਾਈਕਲ ਆ, ਸਾਰਾ ਓਰੀਜਨਲ ਮੋਟਰਸਾਈਕਲ ਹੈਗਾ, ਸੈਲਫ ਸਟਾਰਟ ਹੈਗਾ। ਮੋਟਰਸਾਈਕਲ ਦੀ ਲੋਕੇਸ਼ਨ ਹੈਗੀ ਆ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਜ਼ਿਲ੍ਹਾ ਬਰਨਾਲਾ ਦਾ ਪਿੰਡ ਹੈ ਇਹ ਕਾਲੇਕੇ। ਸਕਰੀਨ ਤੇ ਨੰਬਰ ਚੱਲਦਾ ਹੋਊਗਾ, ਨੰਬਰ ਤੇ ਤੁਸੀਂ ਸੰਪਰਕ ਕਰਕੇ ਜੇ ਕੋਈ ਮੇਰਾ ਵੀਰ ਡਿਸਕਵਰ ਮੋਟਰਸਾਈਕਲ ਖਰੀਦਣ ਦਾ ਚਾਹਵਾਨ ਆ ਤਾਂ ਇਸ ਨੰਬਰ ਦੇ ਉੱਤੇ ਸੰਪਰਕ ਜ਼ਰੂਰ ਕਰੂਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਮੋਟਰਸਾਈਕਲ ਦੀ ਝਲਕ ਜ਼ਰੂਰ ਦਿਖਾਈ ਜਾਵੇ। ਮੋਟਰਸਾਈਕਲ ਸਾਰਾ ਸਾਫ਼ ਮੋਟਰਸਾਈਕਲ ਆ, ਕਿਤੋਂ ਕੋਈ ਟੁੱਟਿਆ ਭੱਜਿਆ ਨਹੀਂ ਹੈਗਾ, ਸਾਰਾ ਪੂਰਾ ਵਧੀਆ। ਟਾਇਰ ਟੂਰ ਦੇਖਿਆ ਜਾਵੇ ਨਾ, ਪੂਰੀ ਵਧੀਆ ਕੰਡੀਸ਼ਨ ਪਈ ਆ ਟਾਇਰਾਂ ਦੀ। ਤੇ ਮੋਟਰਸਾਈਕਲ ਸਾਰਾ ਓਰੀਜਨਲ ਹੈਗਾ, ਸੈਲਫ ਸਟਾਰਟ ਮੋਟਰਸਾਈਕਲ ਹੈ, 2010 ਮਾਡਲ ਹੈ, 2010 ਮਾਡਲ ਮੋਟਰਸਾਈਕਲ ਹੈ ਇਹ ਜੀ। ਸੈਲਫ ਸਟਾਰਟ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਸਰਵਿਸ ਵਗੈਰਾ ਸਾਰਾ ਕੁਝ ਓਕੇ ਹੈ। ਟਾਇਰ ਜੇ ਮਗਰਲੇ ਦੀ ਗੱਲ ਕਰੀਏ, ਟਾਇਰ ਮਗਰਲਾ ਵੀ ਪੂਰਾ ਸਾਫ਼ ਪਿਆ, ਜਮਾ ਓਕੇ ਮੋਟਰਸਾਈਕਲ ਹੈ। ਜੇਕਰ ਮੇਰੇ ਵੀਰ ਨੂੰ ਕਿਸੇ ਨੂੰ ਵੀ ਡਿਸਕਵਰ ਮੋਟਰਸਾਈਕਲ ਦੀ ਲੋੜ ਹੈ ਤਾਂ ਤੁਸੀਂ ਲਿਜਾ ਸਕਦੇ ਹੋ ਜੀ। ਦੇਖ ਸਕਦੇ ਹੋ ਤੁਸੀਂ, ਨੰਬਰ ਸਕਰੀਨ ਤੇ ਚੱਲਦਾ ਹੋਊਗਾ। ਇੱਕ ਵਾਰੀ ਇਹਦਾ ਪਿੱਛੋਂ ਨੰਬਰ ਵੀ ਦਿਖਾ ਦੇ ਮੋਟਰਸਾਈਕਲ ਦਾ ਕਿੰਨਾ ਹੈਗਾ। ਮੋਟਰਸਾਈਕਲ ਦਾ ਨੰਬਰ ਦਿਖਾ ਦਿਓ ਤੁਸੀਂ, PB 28E 6360, 6360 motorcycle ਦਾ ਨੰਬਰ ਹੈਗਾ ਜੀ। ਜਿਹੜੇ ਮੇਰੇ ਵੀਰ ਨੂੰ ਮੋਟਰਸਾਈਕਲ ਦੀ ਲੋੜ ਹੈ, ਇਹ 100 ਹੈ ਨਾ ਜੀ?
ਹਾਂ।
ਤੇ 100 ਮੋਟਰਸਾਈਕਲ ਹੈਗਾ। ਜੇਕਰ ਡਿਸਕਵਰ ਮੋਟਰਸਾਈਕਲ ਦੀ ਲੋੜ ਹੈ ਜੀ, ਕਰ ਲਿਓ ਸੰਪਰਕ ਫਟਾਫਟ, ਮਿੰਟੋ ਮਿੰਟੀ ਚੀਜ਼ ਇਹ ਵਿਕ ਜਾਂਦੀ ਹੈ। ਪਹਿਲਾਂ ਆਪਾਂ ਪਾਇਆ ਸੀਗਾ ਪਲੈਟੀਨਾ ਮੋਟਰਸਾਈਕਲ, ਉਹ ਵੀ ਤੁਸੀਂ ਹੱਥੋਂ ਹੱਥ ਚੱਕ ਲਿਆ ਸੀਗਾ। ਉਸ ਤੋਂ ਪਹਿਲਾਂ ਇੱਕ ਮਰੂਤੀ ਕਾਰ ਦੀ ਆਪਾਂ ਵੀਡੀਓ ਪਾਈ ਸੀ, ਉਹ ਵੀ ਤੁਸੀਂ ਸੇਲ ਕਰਵਾਤੀ ਸੀਗੀ। ਦੂਸਰੀ ਗੱਲ ਹੈ ਜੀ, ਹੁਣ ਦੋ ਬੁਲਟ ਮੋਟਰਸਾਈਕਲ ਖੜੇ ਨੇ ਪੁੱਠੇ ਗੇਅਰਾਂ ਵਾਲੇ, ਉਹ ਆਪਾਂ ਅੱਜ ਪਤਾ ਕਰਦੇ ਹਾਂ, ਉਹਦੀ ਵੀ ਵੀਡੀਓ ਤੁਹਾਡੇ ਕੋਲੇ ਬਹੁਤ ਛੇਤੀ ਆ ਜਾਊਗੀ। ਜਿਹੜੇ ਮੇਰੇ ਵੀਰ ਮੈਨੂੰ ਫੋਨ ਕਰਕੇ ਪੁੱਛਦੇ ਹੁੰਦੇ ਨੇ ਬਈ ਮਰੂਤੀ ਕਾਰ ਹੋਰ ਹੈਗੀ ਆ ਜਾਂ ਕੋਈ ਹੋਰ ਗੱਡੀ ਹੈਗੀ ਆ, ਉਹ ਬਈ ਚੈਨਲ ਨੂੰ ਫੋਲੋ ਕਰਕੇ ਰੱਖਿਆ ਕਰੋ ਤੁਸੀਂ, ਵੀਡੀਓ ਆ ਜਾਇਆ ਕਰੂਗੀ, ਉਹਦੇ ਤੋਂ ਤੁਸੀਂ ਦੇਖ ਸਕਦੇ ਹੋ, ਖਰੀਦ ਸਕਦੇ ਹੋ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਚਾਰ ਸਪੇਰਾ ਮੋਟਰਸਾਈਕਲ ਨੂੰ ਵੀਰ ਦੁਬਾਰੇ ਫੇਰ ਕੈਮਰੇ ਦੇ ਨਾਲ ਦਿਖਾ ਦੇ, ਚੰਗੀ ਤਰ੍ਹਾਂ ਚੈੱਕ ਕਰਵਾ ਦੇ ਮੇਰੇ ਵੀਰਾਂ ਨੂੰ। ਦੇਖ ਸਕਦੇ ਹੋ, ਬਹੁਤ ਘੈਂਟ ਗੱਲਬਾਤ ਹੈ ਜੀ। ਡਿਸਕਵਰ ਮੋਟਰਸਾਈਕਲ ਬਹੁਤ ਮਾਰਕੀਟ 'ਚ ਚੱਲ ਰਹੀ ਹੈ ਇਹਨਾਂ ਦੀ ਮੋਟਰਸਾਈਕਲਾਂ ਦੀ, ਬਹੁਤ ਘੈਂਟ ਗੱਲਬਾਤ ਹੈਗੀ। ਸੋ ਇੱਕ ਵਾਰੀ ਸਾਰੇ ਨਿਗਾਹ ਮਾਰ ਲਓ। ਐਵਰੇਜ ਦੀ ਆਪਾਂ ਗੱਲ ਕਰੀਏ, ਐਵਰੇਜ ਵੀ ਇਹਦੀ ਬਹੁਤ ਆ ਨਾ ਬਾਈ ਦੀਪਕ? ਐਵਰੇਜ ਬਹੁਤ ਐਵਰੇਜ ਹੈਗੀ, ਵਧੀਆ ਮੋਟਰਸਾਈਕਲ ਨੇ। ਜੇਕਰ ਆਪਾਂ ਦੇਖਿਆ ਜਾਵੇ ਨਾ, ਜਿਹੜੀਆਂ ਆਹ ਰੇਹੜੀਆਂ ਹੁੰਦੀਆਂ ਨੇ ਤਿੰਨ ਟਾਇਰਾਂ ਵਾਲੀਆਂ, ਉਹਨਾਂ ਤੇ ਵੀ ਕਾਫੀ ਰੇਹੜੀਆਂ ਤੇ ਮੈਂ ਇਹ ਮੋਟਰਸਾਈਕਲ ਜੜਿਆ ਹੋਇਆ ਦੇਖਿਆ ਹੈਗਾ ਤੇ ਬਹੁਤ ਵਧੀਆ ਮੋਟਰਸਾਈਕਲ ਹੈ। ਸੋ ਜਿਹੜੇ ਮੇਰੇ ਵੀਰ ਨੂੰ ਲੋੜ ਹੈ ਤਾਂ ਕਰ ਲਓ ਜੀ ਸੰਪਰਕ।